ਮੇਰਾ ਨਾਮ ਮੋਹਨ ਸਿੰਘ ਹੈ ਜੀ। ਮੈਂ ਇੱਥੇ ਗੁਰਦਾਸਪੁਰ 'ਚ ਹੀ ਰਹਿੰਦਾ ਵੈਸੇ। ਮੈਂ ਰੋਜ਼ ਹੀ ਆਉਂਦਾ, ਆ ਕੇ ਮਹਾਰਾਜ ਦੀ ਸੇਵਾ ਕਰੀਦੀ ਹੈ। ਤੇ ਕੱਲ੍ਹ ਵੀ ਮੈਂ ਉਸੇ ਹਿਸਾਬ ਨਾਲ ਆਇਆ, ਇੱਥੇ ਮੋਟਰਸਾਈਕਲ ਖੜ੍ਹਾ ਕੀਤਾ, ਅੰਦਰ ਗਿਆ, ਅੰਦਰ ਅਸੀਂ ਅਰਦਾਸ ਹੋਈ ਹੈ, ਉਸੇ ਤਰ੍ਹਾਂ ਹੀ ਸੇਵਾ ਹੋਈ ਮਹਾਰਾਜ ਦੀ, ਕਰਕੇ ਆਏ ਹਾਂ। ਬਾਹਰ ਆਏ ਹਾਂ ਤੇ ਮੋਟਰਸਾਈਕਲ ਹੈ ਨਹੀਂ ਇੱਥੇ। ਫਿਰ ਉਹ ਇਹਨਾਂ ਸੇਵਾਦਾਰਾਂ ਨੇ ਉਹ ਕੈਮਰਾ ਚੈੱਕ ਕੀਤਾ, ਉਹਦੇ ਵਿੱਚ ਉਹ ਬੰਦੇ ਦੀ ਫੋਟੋ ਆਈ, ਵੀਡੀਓ ਵੀ, ਸਭ ਕੁਝ ਉਹ ਹੀ ਰਿਲੀਜ਼ ਹੋਈ। 7 ਵਜੇ ਗਏ ਆ ਪੁਲਿਸ ਸਟੇਸ਼ਨ ਇੱਥੇ ਸਿਟੀ, ਉੱਥੇ ਹੀ ਕੰਪਲੇਂਟ ਕਰਤੀ ਆਪਣੀ। ਉਹਨਾਂ ਨੇ ਵਿਸ਼ਵਾਸ ਦਵਾਇਆ ਵੀ ਹਾਂ ਜੀ, ਅਸੀਂ ਕਰਾਂਗੇ ਕੋਸ਼ਿਸ਼।
ਹਾਲੇ ਤੱਕ ਕਾਰਵਾਈ ਕੋਈ ਹੋਈ ਨਹੀਂ?
ਇੱਥੇ ਗੁਰਦੁਆਰਾ ਸਾਹਿਬ ਨਹੀਂ ਕੋਈ।
ਨਹੀਂ, ਗੁਰਦੁਆਰਾ ਸਾਹਿਬ ਨਹੀਂ ਹੋਈ ਮੇਰੇ ਖਿਆਲ ਨਾਲ।
ਹਾਂ, ਮੈਂ ਸ਼ਹਿਰ ਚ ਹੁੰਦੀ ਹੋ ਗਿਆ। ਮੰਗ ਤੇ ਉਹੀ ਕਰਨਾ ਜੀ, ਲੱਭ ਕੇ ਦਿੱਤਾ ਜਾਏ। ਅਸੀਂ ਮਿਹਨਤ ਕਰਕੇ ਲਿਆ ਇਦਾਂ।
ਮੇਰਾ ਨਾਮ ਮਲਕੀਤ ਸਿੰਘ, ਮੈਂ ਗੁਰਦੁਆਰਾ ਸਿੰਘ ਸਭਾ ਵਿਖੇ ਬਤੌਰ ਗ੍ਰੰਥੀ ਦੀ ਡਿਊਟੀ ਨਿਭਾ ਰਿਹਾ ਤੇ ਅਸੀਂ ਪੁਲਿਸ ਪ੍ਰਸ਼ਾਸਨ ਤੋਂ ਇਹੋ ਹੀ ਮੰਗ ਕਰਦੇ ਹਾਂ ਕਿ ਇਹਨਾਂ ਦਾ ਸਰਦਾਰ ਮੋਹਨ ਸਿੰਘ ਦਾ ਮੋਟਰਸਾਈਕਲ, ਜੋ ਕਿ ਰੋਜ਼ ਆ ਗੁਰਦੁਆਰਾ ਸਾਹਿਬ ਵਿਖੇ ਸ਼ਾਮ ਨੂੰ ਆ ਕੇ ਸੇਵਾ ਕਰਦੇ ਆ, ਉਹਨਾਂ ਦਾ ਮੋਟਰਸਾਈਕਲ ਲੱਭਣ ਵਿੱਚ ਪੂਰੀ ਤੋਂ ਪੂਰੀ ਕੋਸ਼ਿਸ਼ ਕੀਤੀ ਜਾਵੇ। ਅਸੀਂ ਸਰਕਾਰ ਤੋਂ, ਪੁਲਿਸ ਪ੍ਰਸ਼ਾਸਨ ਤੋਂ ਇਹੋ ਹੀ ਮੰਗ ਕਰਦੇ ਹਾਂ ਕਿ ਉਹਨਾਂ ਦਾ ਜੋ ਮੋਟਰਸਾਈਕਲ ਆ, ਉਹਨਾਂ ਨੂੰ ਲੱਭ ਕੇ ਦਿੱਤਾ ਜਾਵੇ ਤੇ ਅੱਗੇ ਤੋਂ ਇਹੋ ਜਿਹੀ ਕੋਈ ਵੀ ਘਟਨਾ, ਇਸ ਤਰ੍ਹਾਂ ਦਾ ਪ੍ਰਬੰਧ ਕੀਤਾ ਜਾਵੇ ਕਿ ਇਹੋ ਜਿਹੀ ਘਟਨਾ ਗੁਰਦੁਆਰਾ ਸਾਹਿਬ ਜਾਂ ਕਿਤੇ ਹੋਰ ਵੀ ਲਾਗੇ ਸਾਗੇ ਕੋਈ ਮੰਦਰਾਂ ਵਿੱਚ ਨਾ ਹੋਏ। ਇੱਦਾਂ ਦੇ ਇੱਥੇ ਗਾਰਡ ਲਾਏ ਜਾਣ, ਅਸੀਂ ਇਹੋ ਮੰਗ ਕਰਦੇ ਹਾਂ।